ਅਜਨਾਲਾ ਤੋਂ ਅੱਗੇ ਪਿੰਡ ਪੈਂਦਾ ਹੈ ਘਮਰਾਏ, ਜਿੱਥੇ ਬਹੁਤ ਘੱਟ ਪਹੁੰਚ ਹੋਈ ਕਿਉਂਕਿ ਇਹ ਰਸਤਾ ਵੀ ਬਹੁਤ ਜ਼ਿਆਦਾ ਖਰਾਬ ਹੈ ਤੇ ਇੱਥੇ ਧੂਸੀ ਬੰਨ ਦੇ ਨਾਲ ਲੱਗਦੇ ਇਹ ਪਿੰਡ ਨੇ, ਕਹਿ ਸਕਦੇ ਹਾਂ ਕਿ ਬਾਰਡਰਾਂ ਦੇ ਨਾਲ ਲੱਗਦੇ ਪਿੰਡ ਨੇ, ਜਿੱਥੇ ਰਸਤਾ ਵੀ ਕਾਫੀ ਜ਼ਿਆਦਾ ਖਰਾਬ ਹੋਇਆ ਵਾ। ਪਰ ਜਿਹੜੀ ਸੰਗਤ ਹੈ, ਜਿਹੜੇ ਸੇਵਾ ਕਰਨ ਵਾਲੇ ਲੋਕ ਨੇ, ਉਹ ਕਿਸੇ ਨਾ ਕਿਸੇ ਤਰੀਕੇ ਇਹਨਾਂ ਲੋਕਾਂ ਤੱਕ ਪਹੁੰਚ ਕਰ ਰਹੇ ਨੇ ਜਿਹੜੇ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਹਾਲਾਂਕਿ ਪਿੰਡ ਇੱਕ ਪਾਸੇ ਰਹਿ ਜਾਂਦਾ ਹੈ, ਇਹ ਕੱਚੇ ਰਸਤੇ ਨੂੰ ਸੇਵਾਦਾਰ ਟਰਾਲੀਆਂ ਲੈ ਕੇ ਆ ਰਹੇ ਨੇ, ਉਹ ਟਰਾਲੀਆਂ ਜਿਨ੍ਹਾਂ ਦੇ ਵਿੱਚ ਰਾਸ਼ਨ ਭਰਿਆ ਹੋਇਆ ਤੇ ਪਿੰਡ ਤੱਕ ਨਹੀਂ ਜਾਂਦੀ ਟਰਾਲੀ, ਤਾਂ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਆਪਣੇ ਸਿਰਾਂ ਦੇ ਉੱਤੇ ਜਿਹੜਾ ਇਹ ਰਾਸ਼ਨ ਲੈ ਕੇ ਆਏ ਹੋਏ ਨੇ, ਜਿਹੜੀ ਰਾਹਤ ਸਮੱਗਰੀ ਲੈ ਕੇ ਆਏ ਹੋਏ ਨੇ, ਉਹ ਆਪਣੇ ਚੱਕਣੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਪਿੰਡ ਵਾਸੀ ਨੇ ਜਿਹੜੇ ਉਹ ਵੀ ਹੁਣ ਕੋਲ ਆ ਰਹੇ ਨੇ, ਕਿਉਂਕਿ ਇਹ ਪਿੰਡ ਸੁਣਨ ਦੇ ਵਿੱਚ ਸਾਨੂੰ ਮਿਲਿਆ ਕਿ ਕਾਫੀ ਜ਼ਿਆਦਾ ਪਿੱਛੇ ਚਲੇ ਜਾਂਦਾ ਤੇ ਇਸ ਪਿੰਡ ਨੂੰ ਸੜਕ ਆ ਜਿਹੜੀ ਉਹ ਵੀ ਸਿੰਗਲ ਆਉਂਦੀ ਹੈ, ਜਿਸ ਕਰਕੇ ਇੱਥੇ ਕਈ ਜ਼ਿਆਦਾ ਲੋਕ ਨੇ ਜਿਹੜੇ ਉਹ ਘੱਟ ਆਏ। ਪਰ ਹੁਣ ਜਿਹੜੇ ਸੇਵਾਦਾਰ ਨੇ, ਜਿਹੜੇ ਲੋਕ ਨੇ, ਉਹ ਕਿਸੇ ਨਾ ਕਿਸੇ ਤਰੀਕੇ ਇੱਥੇ ਪਹੁੰਚ ਰਹੇ ਨੇ। ਇੱਕ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੇਵਾਦਾਰ ਨੇ ਜਿਹੜੇ ਉਹ ਆਪਣੇ ਮੋਢਿਆਂ ਦੇ ਉੱਪਰ ਸਮਾਨ ਲੈ ਕੇ ਲੋਕਾਂ ਤੱਕ ਲੈ ਕੇ ਜਾ ਰਹੇ ਨੇ, ਉਹ ਲੋਕ ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੇਵਾਦਾਰ ਲਗਾਤਾਰ ਸੇਵਾ ਦੇ ਵਿੱਚ ਜੁਟੇ ਹੋਏ ਨੇ। ਤਾਂ ਇੱਕ ਪਾਸੇ ਧੂਸੀ ਰਹਿ ਜਾਂਦਾ, ਜਿੱਥੇ ਇਹ ਉਸਦੇ ਕੰਢੇ ਦੇ ਉੱਤੇ ਪਿੰਡ ਪੈ ਜਾਂਦੇ ਨੇ। ਲਗਾਤਾਰ ਟਰਾਲੀਆਂ ਦੇ ਵਿੱਚ ਰਾਹਤ ਸਮੱਗਰੀ ਹੈ ਜਿਹੜੀ ਉਹ ਸੇਵਾਦਾਰਾਂ ਦੇ ਵੱਲੋਂ ਰੱਖੀ ਹੋਈ ਹੈ, ਚਾਹੇ ਪਾਣੀ ਦੀਆਂ ਬੋਤਲਾਂ ਹੋ ਜਾਣ, ਚਾਹੇ ਖਾਣ ਪੀਣ ਦਾ ਸਮਾਨ ਹੋ ਜਾਵੇ। ਤੇ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਹਾਲਾਂਕਿ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਘਟ ਚੁੱਕਿਆ, ਕਿਉਂਕਿ ਪਾਣੀ ਹੈ ਜਿਹੜਾ ਅਗਾਹ ਦੇ ਵੱਲ ਲਗਾਤਾਰ ਜਾ ਰਿਹਾ ਤੇ ਘਰਾਂ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਹਾਲਾਂਕਿ ਜੇ ਹੁਣ ਦਰਿਆਵਾਂ ਦੇ ਵਿੱਚ, ਬੰਨਾਂ ਦੇ ਵਿੱਚ ਪਾਣੀ ਨਾ ਵਧਿਆ ਤਾਂ ਕੀ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਪਾਣੀ ਤੋਂ ਠੀਕ ਹੋ ਜਾਣ, ਪਰ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਇੱਥੇ ਤਸਵੀਰਾਂ ਤੁਹਾਨੂੰ ਘਮਰਾਏ ਪਿੰਡ ਦੀਆਂ ਦਿਖਾ ਰਹੇ ਹਾਂ। ਇਹ ਕਾਫੀ ਜ਼ਿਆਦਾ ਮੇਨ ਰੋਡ ਤੋਂ ਪਿੱਛੇ ਪਿੰਡ ਪੈ ਜਾਂਦਾ ਤੇ ਇਸ ਜਿਹੜੇ ਪਿੰਡ ਨੂੰ ਸੜਕਾਂ ਨੇ ਜਿਹੜੀਆਂ ਆਉਣ ਵਾਲੀਆਂ ਉਹ ਵੀ ਸਿੰਗਲ ਨੇ ਤੇ ਜਿਹੜੇ ਸੇਵਾਦਾਰ ਨੇ ਉਹ ਕਾਫੀ ਜ਼ਿਆਦਾ ਮੁਸ਼ੱਕਤ ਤੋਂ ਬਾਅਦ ਇੱਥੇ ਤੱਕ ਆਪਣੀਆਂ ਟਰਾਲੀਆਂ ਨੇ ਜਿਹੜੀਆਂ ਉਹ ਲੈ ਕੇ ਆਏ ਨੇ। ਤੇ ਕਾਫੀ ਜ਼ਿਆਦਾ ਹੜ੍ਹਾਂ ਤੋਂ ਪ੍ਰਭਾਵਿਤ ਹੋਇਆ ਇਲਾਕਾ। ਜਿਹੜੇ ਲੋਕ ਨੇ, ਜਿਹੜੇ ਇਹ ਲੋਕ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਨੇ, ਤਾਂ ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ, ਕਿਉਂਕਿ ਪਿੱਛੇ ਇੱਕ ਤਸਵੀਰ ਦਿਖਾਊਂਗਾ, ਕਿਉਂਕਿ ਜਿਹੜੀਆਂ ਲੋਕ ਨੇ ਉਹ ਪਾਣੀ ਦੇ ਵਿੱਚ ਰਹਿ ਰਹੇ ਸੀ, ਜਿਨ੍ਹਾਂ ਨੇ ਆਪਣਾ ਸਾਜੋ ਸਮਾਨ ਆ ਜਿਹੜਾ ਉਹ ਸਾਰਾ ਹੀ ਆਪਣੇ ਕੋਠਿਆਂ ਦੇ ਉੱਤੇ ਰੱਖਿਆ ਹੋਇਆ, ਤਰਪਾਲਾਂ ਪਾਈਆਂ ਹੋਈਆਂ ਨੇ ਤੇ ਸੇਵਾਦਾਰ ਲਗਾਤਾਰ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਦੇ ਰਹੇ ਸੀ ਜਿਹੜੀਆਂ ਉਹਨਾਂ ਦੇ ਕੰਮ ਆ ਜਾਣ। ਜਿਵੇਂ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਆ ਜਿਹੜਾ ਉਹ ਤਰਪਾਲਾਂ ਦੇ ਨਾਲ ਢਕਿਆ ਹੋਇਆ, ਕਿਉਂਕਿ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਕਹਿ ਸਕਦੇ ਹਾਂ, ਘਰ ਨੂੰ ਸਜਾਉਣ ਦੇ ਲਈ ਜਿਹੜਾ ਸਮਾਨ ਲੋਕ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਜੋੜਦੇ ਨੇ, ਤਾਂ ਅੱਜ ਉਸ ਦੇ ਉੱਪਰ ਵੀ ਆਫਤ ਆਈ ਹੋਈ ਸੀ, ਤਾਂ ਪੂਰੀ ਤਰ੍ਹਾਂ ਢਕਿਆ ਹੋਇਆ, ਤਾਂ ਜੋ ਜਦੋਂ ਹਾਲਾਤ ਠੀਕ ਹੋ ਜਾਣਗੇ ਤਾਂ ਉਸੇ ਤਰ੍ਹਾਂ ਆਪਣੇ ਘਰ ਨੂੰ ਸਜਾਇਆ ਜਾ ਸਕੇ। ਤਾਂ ਇੱਥੇ ਕਾਫੀ ਜ਼ਿਆਦਾ ਡੂੰਘਾਈ ਵਾਲਾ ਏਰੀਆ ਹੈ ਤੇ ਇਹ ਪਿੱਛੇ ਕਹਿ ਸਕਦੇ ਹਾਂ ਕਿ ਸੜਕ ਕਾਫੀ ਜ਼ਿਆਦਾ ਉੱਚੀ ਹੈ ਤੇ ਉਸ ਤੋਂ ਅਗਲੇ ਪਿੱਛੇ ਕਹਿ ਸਕਦੇ ਹਾਂ ਕਿ ਧੂਸੀ ਬੰਨ੍ਹ ਹੈ, ਦਰਿਆ ਚੱਲਦਾ ਤੇ ਦਰਿਆ ਦਾ ਪਾਣੀ ਕਾਫੀ ਜ਼ਿਆਦਾ ਇੱਥੇ ਮਾਰ ਕਰਦਾ ਹੈ।
ਤੇ ਜਿਹੜੇ ਲੋਕ ਨੇ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਲਗਾਤਾਰ ਜਿਹੜੇ ਸੇਵਾਦਾਰ ਨੇ ਉਹ ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਸਮਾਨ ਲੈ ਕੇ ਜਾ ਰਹੇ ਨੇ ਤੇ ਇੱਥੇ ਜਿਹੜੇ ਲੋੜਵੰਦ ਨੇ ਉਹ ਵੀ ਆਪਣਾ ਸਮਾਨ ਲੈ ਰਹੇ ਨੇ। ਤੇ ਇੱਥੇ ਇਹ ਵੀ ਦੇਖ ਸਕਦੇ ਹੋ ਕਿ ਜਿਹੜੇ ਡੰਗਰ ਪਸ਼ੂ ਨੇ ਉਹਨਾਂ ਨੂੰ ਲੋਕ ਉੱਚੀਆਂ ਥਾਵਾਂ ਤੇ ਰੱਖਣ ਦੇ ਲਈ ਮਜਬੂਰ ਹੋਏ ਵੇ ਨੇ ਤੇ ਇੱਥੇ ਘਰ ਨੇ ਜਿਹੜੇ ਉਹ ਵੀ ਪੂਰੀ ਤਰ੍ਹਾਂ ਡੁੱਬੇ ਹੋਏ ਸੀ। ਜਿਸ ਤਰ੍ਹਾਂ ਦੀ ਰਾਹਤ ਸਮੱਗਰੀ ਇੱਥੇ ਪਹੁੰਚ ਹੁੰਦੀ ਹੈ, ਸੇਵਾਦਾਰ ਉਹ ਪਹੁੰਚਾ ਰਹੇ ਨੇ। ਤੇ ਇੱਧਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਹੈ ਜਿਹੜਾ ਉਹ ਘਰਾਂ ਦੇ ਵਿੱਚ ਵੜਿਆ ਵਾ। ਤੇ ਇੱਥੇ ਪੂਰੀਆਂ ਜੇ ਅਸੀਂ ਉੱਥੇ ਤਸਵੀਰਾਂ ਤੱਕ ਦੇਖੀਏ ਤਾਂ ਤਸਵੀਰਾਂ ਦੇਖ ਸਕਦੇ ਹੋ ਕਿ 5-5 6-6 ਫੁੱਟ ਪਾਣੀ ਇੱਥੇ ਖੜਾ ਹੋਇਆ ਵਾ ਸੀ ਤੇ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋਏ ਵੇ ਨੇ।
ਬਾਬਾ ਕਿੱਥੇ ਲੈ ਚਲੇ?
ਹਾਲਾਤ ਕਾਫੀ ਜ਼ਿਆਦਾ ਇੱਥੇ ਮਾੜੇ ਬਣੇ ਹੋਏ ਸੀ ਕਿਉਂਕਿ ਪਾਣੀ ਹੈ ਜਿਹੜਾ ਉਹ ਘਰਾਂ ਦੇ ਵਿੱਚ ਵੜਿਆ ਹੋਇਆ ਸੀ। ਤਾਂ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ।
ਉਧਰ ਘਰ
ਤੇ ਹਾਲਾਂਕਿ ਜਿਹੜੇ ਹੁਣ ਦੇ ਹਾਲਾਤ ਦੇਖੀਏ ਤਾਂ ਜਿਹੜਾ ਪਾਣੀ ਹੈ ਉਹ ਹਲੇ ਵੀ ਘਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ 1 ਤੋਂ 1.5 ਫੁੱਟ ਖੜਾ, ਪਰ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਉਹ ਅਗਾਂਹ ਚਲੇ ਗਿਆ ਤੇ ਹਜੇ ਘਰ ਨੇ ਜਿਹੜੇ ਖਾਲੀ ਹੋ ਗਏ ਨੇ। ਪਰ ਹਲੇ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਆਪਣਾ ਸਮਾਨ ਹਲੇ ਘਰਾਂ ਦੇ ਉੱਪਰ ਰੱਖੀ ਬੈਠੇ ਨੇ ਕਿਉਂਕਿ ਖਤਰਾ ਜਿਹੜਾ ਉਹ ਕਿਸੇ ਟਾਈਮ ਵੀ ਵੱਧ ਸਕਦਾ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਕਰਕੇ ਜਿੰਨੇ ਵੀ ਪੰਜਾਬ ਦੇ ਵਿੱਚ ਦਰਿਆ ਆ ਰਹੇ ਨੇ, ਨਾਲੀਆਂ ਆ ਰਹੀਆਂ ਨੇ, ਉਹ ਪੂਰੀ ਤਰ੍ਹਾਂ ਉਫਾਨ ਦੇ ਉੱਤੇ ਆਈਆਂ ਹੋਈਆਂ ਨੇ। ਲਗਾਤਾਰ ਮੀਂਹ ਪੈ ਰਿਹਾ, ਪੰਜਾਬ ਦੇ ਵਿੱਚ ਵੀ ਅਲਰਟ ਦੱਸਿਆ ਹੋਇਆ ਮੌਸਮ ਵਿਭਾਗ ਦੇ ਵੱਲੋਂ, ਤਾਂ ਆਹ ਹਫਤਾ ਕਾਫੀ ਜ਼ਿਆਦਾ ਅਲਰਟ ਦੱਸਿਆ ਹੋਇਆ ਸੀ। ਤੇ ਇੱਧਰ ਇੱਕ ਪਾਸੇ ਤਸਵੀਰ ਦੇਖੂੰਗਾ ਤੇ ਇੱਧਰ ਵੀ ਕਈ ਜ਼ਿਆਦਾ ਘਰ ਬਣੇ ਹੋਏ ਨੇ ਤੇ ਇਹ ਘਰ ਨੇ ਜਿਹੜੇ ਇੱਧਰ ਪਾਣੀ ਦੇ ਵਿੱਚ ਡੁੱਬੇ ਹੋਏ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਨੇ ਹਾਲਾਤ ਕਾਫੀ ਜ਼ਿਆਦਾ ਮਾੜੇ ਕੀਤੇ ਹੋਏ ਸੀ। ਲੋਕ ਘਰ ਛੱਡ ਕੇ
ਵੀਰ ਇਧਰ ਆ ਮੇਰੇ ਨਾਲ, ਤੈਨੂੰ ਮੈਂ ਉੱਥੇ ਗੁਰੂਆ ਸਮਾਨ ਦਿਖਾਉਣਾ ਉੱਥੇ।
ਇੱਥੇ ਹਾਲਾਤ
ਵਿੱਚ ਗਿੱਲਾ ਆ, ਪਰਲੇ ਸਾਈਡ ਘਰ ਆ ਨਾ, ਉਹ ਸਾਰੇ
ਇਸ ਤੋਂ ਪਰਲੀ ਸਾਈਡ ਹੋਰ ਘਰ ਕਿੰਨੇ ਕੁ ਘਰ ਨੇ ਇੱਧਰੋਂ ਹਜੇ ਪੂਰੇ ਡੁੱਬੇ ਪਏ ਨੇ ਉਹ
ਆਹੋ। ਹੈਗੇ ਚਾਰ ਪੰਜ ਡੁੱਬੇ ਪਏ।
ਤਾਂ ਇੱਥੇ ਪਸ਼ੂਆਂ ਦਾ ਵੀ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਵਾ। ਪਾਣੀ ਕਾ ਚੜ ਕੇ ਆਇਆ ਜੀ ਇਹ?
ਇਹ ਪਾਣੀ ਸਰ ਆਇਆ ਜੇ 3 ਵਜੇ।
ਅੱਛਾ,
3 ਵਜੇ ਆਇਆ ਜੇ ਤੇ 3 ਵਜੇ ਮਸਾਂ ਹੀ ਸਾਡੇ ਕੋਲੋਂ ਭੱਜ ਨੱਠ ਕੇ ਆਪਣਾ ਸਮਾਨ ਹੀ ਲਾਇਆ।
ਸੰਭਲਣ ਦਾ ਮੌਕਾ ਨਹੀਂ ਮਿਲਿਆ।
ਨਹੀਂ, ਕੁਛ ਨਹੀਂ, ਇਹਨੂੰ ਭੱਜਣ ਦਾ ਮੌਕਾ ਵੀ ਨਹੀਂ ਮਿਲਿਆ ਤੇ ਡਰਮ, ਕਣਕਾਂ ਕੁਣਕਾਂ ਸਭ ਸਾਡੀਆਂ ਤਬਾਹ ਹੋ ਗਈਆਂ ਨੇ।
ਹੁਣ ਹਲੇ ਹੁਣ ਪਾਣੀ ਦਾ ਪੱਧਰ ਲੱਗ ਰਿਹਾ ਵੀ ਘਟ ਰਿਹਾ।
ਹਾਂਜੀ, ਹੈ ਅੱਗੇ ਨਾਲੋਂ ਕੁਛ ਫਰਕ ਆ।
ਹੁਣ ਸਮਾਨ ਦਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ ਸਰ ਬਹੁਤ ਜ਼ਿਆਦਾ ਸਾਡਾ, ਬਚੇ ਕੁਛ ਨਹੀਂ। ਵੇਖੋ ਤੇ ਸਹੀ, ਘਰਾਂ ਦੇ ਘਰ ਤਬਾਹ ਹੋ ਗਏ।
ਤੇ ਜਿਵੇਂ ਅਸੀਂ ਪਿੱਛੇ ਦੇਖਿਆ ਵੀ ਪਿੱਛੇ ਲੋਕਾਂ ਦੇ ਜਿਹੜੇ ਪਸ਼ੂ ਡੰਗਰ ਨੇ ਉਹ ਸਾਰੇ ਪਾਣੀ ਦੇ ਵਿੱਚ ਰੁੜੇ।
ਸਾਡੇ ਵੀ ਰੁੜੇ ਜੇ ਇੱਥੇ, ਸਾਡੇ ਵੀ ਰੁੜ ਗਏ ਨੇ।
ਅੱਛਾ,
ਕਈ ਜਿੰਨਾ ਕੋ ਭੱਜ ਨੱਠ ਕੇ ਚੜਾਏ ਗਏ, ਉੱਚੇ ਥਾਵਾਂ ਤੇ ਚੜਾਏ ਗਏ, ਬਾਕੀ ਰੁੜ ਗਏ ਜੀ।
ਨਹੀਂ ਅਸੀਂ ਇੱਥੇ ਦੇਖ ਰਹੇ ਹਾਂ ਵੀ ਰਸਤੇ ਵੀ ਬੜੇ ਖਰਾਬ ਜਿਹੇ ਆਉਂਦੇ ਨੇ ਕਿਉਂਕਿ ਕਾਫੀ ਦੂਰ ਪਿੰਡ ਪੈ ਜਾਂਦਾ ਹਨਾ। ਤੇ ਹੁਣ ਕਿੰਨੀ ਕੁ ਰਾਹਤ ਸਮੱਗਰੀ ਕਿੰਨੀ ਕੁ ਪਹੁੰਚ ਰਹੀ ਹੈ ਇੱਥੇ? ਆ ਰਹੇ ਨੇ ਲੋਕ, ਸੇਵਾਦਾਰ ਆ ਰਹੇ ਨੇ?
ਆ ਰਹੇ ਜੀ ਬਿੱਲੇ ਬਿੱਲੇ ਟਰਾਲੀਆਂ ਹੁਣ ਅੱਜ ਆਈਆਂ ਜੇ ਟਰਾਲੀਆਂ। ਅੱਗੇ ਤੇ ਲੋਕੀ ਪਿੱਛੇ ਹੀ ਮੋੜ ਦਿੰਦੇ ਸੀ ਵੀ ਅੱਗੇ ਪਿੰਡ ਹੀ ਕੋਈ ਨਹੀਂ ਆ।
ਅਸਲ ਦੇ ਵਿੱਚ ਪਿੰਡ ਦਾ ਪਤਾ ਹੀ ਨਹੀਂ ਲੋਕਾਂ ਨੂੰ ਜ਼ਿਆਦਾਤਰ।
ਪਤਾ ਨਹੀਂ ਲੱਗਾ। ਹਾਂਜੀ ਹਾਂਜੀ, ਆਹ ਗੱਲ ਹੋਈ ਜੇ।
ਹੁਣ ਅਸੀਂ ਵੀ ਜਦ ਆ ਰਹੇ ਸੀ ਪਿੱਛੋਂ, ਸਾਨੂੰ ਵੀ ਪਤਾ ਲੱਗਿਆ ਵੀ ਇੱਥੇ ਵੀ ਇੱਕ ਪਿੰਡ ਹੈਗਾ ਘਮਰਾਏ, ਤੇ ਉੱਥੇ ਵੀ ਇਹ ਸੇਵਾਦਾਰ ਕੱਦੇ ਸਾਨੂੰ ਕਹਿ ਰਹੇ ਤੇ ਅਸੀਂ ਵੀ ਟਰਾਲੀ ਦੇ ਵਿੱਚ ਆਏ ਹਾਂ, ਕਿਉਂਕਿ ਸਾਡੀ ਗੱਡੀ ਵੀ ਉੱਥੇ ਪਿੱਛੇ ਸੀ, ਤੇ ਇਹ ਕਹਿੰਦੇ ਵੀ ਉੱਥੇ ਪਿੰਡ ਤੱਕ ਪਹੁੰਚ ਨਹੀਂ ਹੋਈ।
ਸਾਡੇ ਤੇ ਸਰ ਜਦੋਂ ਕੋਈ ਪਿੱਛੋਂ ਟਰਾਲੀ ਆਉਂਦੀ ਸੀ ਨਾ ਤੇ ਆਖ ਦਿੰਦੇ ਸੀ ਅੱਗੋਂ ਬੰਨ ਟੁੱਟੇ, ਗਾੜੀ ਰਸਤਾ ਹੀ ਹੈ ਨਹੀਂਗਾ, ਪਿੱਛੋਂ ਹੀ ਮੋੜ ਦਿੰਦੇ ਸੀ। ਤੇ ਅਸੀਂ ਤੇ ਇੱਥੇ ਭੁੱਖੇ ਭਾਣੇ ਬਹਿ ਰਹੇ ਹਾਂ ਬਾਰਡਰ ਤੇ।
ਹੁਣ ਹਾਲਾਤ ਕਿਵੇਂ ਦੇ ਲੱਗ ਰਹੇ ਨੇ?
ਹੁਣ ਤੇ ਅੱਜ ਟਰਾਲੀਆਂ ਆਈਆਂ, ਕੁਛ ਸੌਦਾ ਰਾਸ਼ਨ ਪਾਣੀ ਮਿਲਿਆ ਵਾ ਖਾਣ ਪੀਣ ਲਈ ਥੋੜਾ ਵਾ।
ਥੋੜੀ ਰਾਹਤ ਮਿਲੀ।
ਹਾਂਜੀ ਹਾਂਜੀ।
ਬਜ਼ੁਰਗੋ, ਹੁਣ
ਹਾਂਜੀ।
ਕਿਵੇਂ ਕਿਵੇਂ ਦੇ ਮਾਹੌਲ ਹੁਣ ਕਿਵੇਂ ਦਾ ਬਣਿਆ ਵਾ ਇੱਥੇ?
ਹੁਣ ਮਾਹੌਲ ਜਿਹੜਾ ਨਾ, ਉਹ ਆਪਣੇ ਸੰਗਤ ਨੇ ਸਾਡੀ ਬੜੀ ਮਦਦ ਕੀਤੀ ਹੈ, ਸਾਨੂੰ ਰਾਸ਼ਨ ਪਾਣੀ ਮਿਲਿਆ ਸਾਡੀ।
ਕਿੰਨੇ ਦਿਨ ਕਿੰਨੇ ਹੋ ਗਏ ਬਾਪੂ ਇੱਥੇ ਪਾਣੀ ਆਏ ਨੂੰ?
5 ਦਿਨ ਹੋਏ ਨੇ, 5-6 ਦਿਨ ਹੋ ਗਏ ਨੇ ਕੋਠਿਆਂ ਦੇ ਉੱਤੇ।
ਪੂਰੇ ਪਾਣੀ ਕਿੰਨਾ ਕਿੰਨਾ ਪਾਣੀ ਕਿੰਨਾ ਚੜਿਆ ਵਾ ਤੀ?
10-10, 12-12 ਫੁੱਟ ਪਾਣੀ, 12 ਫੁੱਟ ਪਾਣੀ, 12-13 ਫੁੱਟ ਸਮਾਨ ਕੋਠਿਆਂ ਦੇ, ਆਪ ਵੀ ਕੋਠਿਆਂ ਦੇ।
10-10 12-12 ਫੁੱਟ। ਫਿਰ ਸਮਾਨ ਦਾ ਕੀ ਕਰਿਆ ਸਮਾਨ? ਅੱਛਾ, ਕੋਠਿਆਂ ਤੇ। ਅੱਛਾ,
ਤੇ ਥੱਲੇ ਪਾਣੀ, ਕਿਸੇ ਦੀ ਜ਼ਰੂਰਤ ਨਹੀਂ ਥੱਲੇ ਉਤਰ ਜਾਂਦੀ।
ਤੇ ਹੁਣ ਤਾਂ ਮੀਂਹ ਵੀ ਉੱਤੋਂ ਬਾਪੂ ਬਹੁਤ ਪੈ ਰਹੇ ਨੇ।
ਉਹ ਪੈ ਰਿਹਾ ਹੁਣ ਕੋ ਥੋੜਾ ਪਾਣੀ ਡਾਊਨ ਹੋਇਆ ਤੇ ਕੋਠੇ
ਨਹੀਂ, ਹਾਲੇ ਲੱਗਦਾ ਤੁਸੀਂ ਠੀਕ ਹੈ, ਹਲੇ ਤੁਸੀਂ ਬੰਨ।
ਉਹ ਤੋਂ ਤੁਸੀਂ ਵੱਢੀ ਆ ਰੂੜੇਵਾ ਲਾਗੋ ਜਾ ਕੇ ਤੁਸੀਂ ਵੱਢ, ਜਦੋਂ ਅਖੀਰ ਹੋ ਗਿਆ, ਜਦੋਂ ਪਿੰਡ ਡੁੱਬਣ ਲੱਗਾ, ਉਦੋਂ ਜਾ ਕੇ ਫਿਰ ਤੁਸੀਂ ਵੱਢ ਦਿੱਤੀ।
ਅੱਛਾ ਅੱਛਾ, ਇਹ ਪਿੰਡ ਵਾਲਿਆਂ ਨੇ ਉਹ ਕਰਿਆ।
ਆਹਾਂ ਜਾ ਕੇ ਵੱਢੀ ਆ, ਪਰ ਪਾਣੀ ਜਿਹੜਾ ਫਿਰ ਦਰਿਆ 'ਚ ਗਿਆ, ਫਿਰ ਇਹ ਘਟ ਗਿਆ, ਫਿਰ ਸਾਡਾ ਥੋੜਾ ਸਾਹ ਨਿਕਲਣ ਲੱਗ ਪਿਆ।
ਅੱਛਾ, ਨਾ ਅਸੀਂ ਦੇ ਇਲਾਕਾ ਵੀ ਬਹੁਤ ਬਾਪੂ ਨੀਵਾਂ ਇਹ, ਕਾਫੀ ਬਹੁਤ ਜ਼ਿਆਦਾ ਨੀਵਾਂ ਹੈ।
ਬਹੁਤ, ਹਾਂਜੀ, ਬਹੁਤ। ਉਹ ਤੁਸੀਆਂ ਟੁੱਟੀਆਂ ਨੇ, ਬੰਨ ਟੁੱਟੇ ਨੇ, ਪਿੱਛੋਂ ਬੰਨ ਟੁੱਟਾ, ਉਹਨੇ ਜਿਹੜਾ ਪਾਣੀ ਜਿਹੜਾ ਸਾਰਾ ਡੇਰੇ ਵਾਲਾ ਗਰਾਂ, ਇਹ ਸਾਰੇ ਪਾਣੀ ਜਿਹੜਾ ਫਿਰ ਇੱਥੇ ਆਇਆ।
ਹਾਂਜੀ, ਹੁਣ
ਥੋੜੀ ਤੂੜੀ ਲੈਣ ਲੱਗੀ ਜੇ ਇੱਥੇ।
ਹਾਂਜੀ ਠੀਕ। ਹੁਣ ਕਿਹੜੀ ਇੱਧਰ ਨੂੰ ਆ ਜਾਓ ਬਾਪੂ ਜੀ, ਇੱਧਰ ਨੂੰ ਆ ਜਾਓ ਬਾਪੂ, ਇੱਧਰ ਨੂੰ ਆ ਜਾਓ। ਤਾਂ ਇੱਥੇ ਸੰਗਤ ਲਗਾਤਾਰ ਪਹੁੰਚ ਰਹੀ ਹੈ, ਲੋਕ ਨੇ ਜਿਹੜੇ ਉਹ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ ਬੜੀ ਦੂਰੋਂ ਦੂਰੋਂ। ਇੱਥੇ ਜੇ ਗੱਲ ਕਰੀਏ ਤੂੜੀ ਦੀ ਟਰਾਲੀ ਵੀ ਆਈ ਹੈ। ਲਾਣੇਦਾਰ ਸਾਹਿਬ, ਇਹ ਬਹੁਤ ਕਹਿੰਦੇ ਵੀ ਆਹ ਜਗ੍ਹਾ ਨੂੰ ਬੜੀ ਮਾਰ ਪਈ ਤੇ ਇੱਥੇ ਪਹੁੰਚ ਵੀ ਬਹੁਤ ਘੱਟ ਹੋਈ।
ਹਾਂਜੀ ਹਾਂਜੀ, ਇੱਥੇ ਪਹੁੰਚ ਨਹੀਂ ਆਈ ਜੀ। ਅਸੀਂ ਤੇ ਬਹੁਤ ਜ਼ਿਆਦਾ ਪਾਣੀ ਦੇ ਵਿੱਚੋਂ ਕੱਢ ਕੱਢ ਕੇ ਟਰਾਲੀਆਂ ਦੋ ਤੂੜੀ ਦੀਆਂ, ਆਪਣੇ ਲੰਗਰ ਦੀਆਂ, ਜੋ ਵੀ ਰਸਤੇ ਦੀ ਇਹਨਾਂ ਨੂੰ ਲੋੜ ਸੀ, ਅਸੀਂ ਉਹ ਸਮੱਗਰੀ ਲੈ ਕੇ ਆਏ ਆ। ਆਪਣਾ ਇੱਕ ਟਰਾਲੀ ਤੂੜੀ ਦੀ ਆਂਦੀ ਆ, ਨਾਲ ਨਾਲ ਚੌਖਰ ਆਂਦਾ ਜੀ। ਇਸ ਕਰਕੇ ਇਹਨਾਂ ਦੀ ਮਦਦ ਵਾਸਤੇ ਅਸੀਂ ਮਦਦ ਕਰਨੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆ, ਤੇ ਅਸੀਂ ਤੇ ਸਿਰਫ ਹੀਲਾ ਵਸੀਲਾ ਕਰਨ ਵਾਲੇ ਆ।
ਹਾਂਜੀ ਹਾਂਜੀ ਹਾਂਜੀ,
ਅਸੀਂ ਆਪਣੇ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਆ। ਇਸ ਕਰਕੇ ਜਿਹੜੀ ਗੌਰਮੈਂਟ ਆਂਦੀ ਸੀ ਕਿ ਇਹ 1% ਨੇ, ਤੇ ਇਹ 1% ਇਹਨਾਂ ਨੂੰ ਦੱਸਣ ਡਏ ਆ, ਤੇ ਗੌਰਮੈਂਟ ਨੇ ਸਾਨੂੰ ਕੀ ਇਹ ਇਹਨਾਂ ਨੂੰ ਇਲਾਕੇ ਨੂੰ ਦੇਣ ਡਈ ਆ।
ਇਹ ਤਾਂ ਪੰਜਾਬੀਆਂ ਦਾ ਚਲੋ ਜਿਗਰਾ ਹੀ ਆ, ਕਹਿੰਦੇ ਆਫਤ ਤਾਂ ਚਾਹੇ ਆਉਣੀ ਓ ਆਉਣੀ ਆ, ਪਰ ਇਹਨਾਂ ਨੇ ਤਾਂ ਮੋੜਨੀ ਆਫਤ। ਉਹ ਕਿਹੜੀ ਜਗ੍ਹਾ ਤੋਂ ਕਿਹੜੀ ਤੋਂ ਆਏ ਹੋ?
ਆਫਤ ਨਹੀਂ। ਇਹ ਜੀ ਬਟਾਲੇ ਦੇ ਲਾਗੇ ਅਗਲੇ ਬੰਨੇ ਸੇਵਾ ਸਿੰਘ ਸੇਖਵਾਂ ਦੇ ਉਰਲੇ ਬੰਨੇ ਪਿੰਡ ਆ, ਨਵਾਂ ਪਿੰਡ ਤਾਰਾਗੜ੍ਹ, ਉੱਥੋਂ ਆਏ ਆ ਜੀ।
ਕਿੰਨੇ ਕਿੰਨੇ ਕਿਲੋਮੀਟਰ ਪੈਂਦੇ ਜੇ ਇੱਥੇ ਤੋਂ ਗੱਲ ਕਰੀਏ ਆਪਾਂ?
ਇਹ ਇੱਥੋਂ ਕੋਈ ਪੈ ਜਾਂਦਾ ਜੀ 50-60 ਕਿਲੋਮੀਟਰ।
ਉੱਥੇ ਰਸਤੇ ਦੇ ਪਾਣੀ ਵੀ ਅਸੀਂ ਬਹੁਤ ਦੇਖਿਆ, 5-5 6-6 ਫੁੱਟ ਪਾਣੀ ਖੜਾ ਸੀ।
ਹਾਂਜੀ ਹਾਂਜੀ, ਬਹੁਤ ਪਾਣੀ ਦੇ ਵਿੱਚੋਂ ਦੀ ਕੱਢ ਕੇ ਲਿਆਏ ਆ ਜੀ ਟਰਾਲੀਆਂ। ਬਹੁਤ ਅੱਗੇ ਅੱਗੇ ਸਾਡੇ ਬੱਚੇ ਆਪਣਾ ਰੱਸੀਆਂ ਤੇ ਵਾਂਸ ਲੈ ਕੇ ਤੇ ਉਹਨਾਂ ਨੇ ਰਸਤੇ ਦੇ ਨਾਲ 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 ਆ ਕੇ ਤੇ ਫੇਰ।
ਉਹ ਬੜੀ ਚੰਗੀ ਚੀਜ਼ ਲੱਗੀ ਸਾਨੂੰ, ਅਸੀਂ ਵੀ ਦੇਖ ਰਹੇ ਸੀ ਵੀ ਦੋ ਤਿੰਨ ਸੇਵਾਦਾਰ ਕਹਿ ਲਈਏ ਹਨਾ, ਜੋ ਬੜੇ ਮੂਹਰੇ ਤੁਰ ਕੇ ਬਾਂਸ ਨਾਲ ਪਹਿਲਾਂ ਰਾਹ ਦੇਖਦੇ ਸੀਗੇ।
ਹਾਂਜੀ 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 ਹਾਂਜੀ।
ਉਹ ਉਰੇ ਤੱਕ ਪਹੁੰਚਣ ਲਈ ਕਿੰਨਾ ਕੁ ਔਖਾ ਲੱਗਿਆ?
ਬਹੁਤ ਜੀ, ਬਹੁਤ ਮੁਸੀਬਤ ਨਾਲ ਇੱਥੇ ਪਹੁੰਚੀਆਂ ਟਰਾਲੀਆਂ, ਬਹੁਤ ਜ਼ਿਆਦਾ ਔਖੇ ਨਾਲ ਪਹੁੰਚਾਈਆਂ ਨੇ ਇੱਥੇ ਤੇ ਬਹੁਤ ਹੀ ਜ਼ਿਆਦਾ। ਚਲੋ ਅਸੀਂ ਇਹ ਆ ਕਿ ਜੋ ਮਾਲਕ ਨੂੰ ਮਨਜ਼ੂਰ ਆ, ਅਸੀਂ ਉਹ ਕੀਤਾ।
ਮਨਜ਼ੂਰ, ਕਿਉਂਕਿ ਅਸੀਂ ਵੀ ਪਹਿਲਾਂ
ਹਾਂਜੀ ਹਾਂਜੀ। ਸਾਡਾ ਵੀ ਇਹ ਸਾਡਾ ਵੀਰਾਂ ਭਰਾਵਾਂ ਦਾ ਇਹ ਜੀ ਸਾਡਾ ਹੱਕ ਬਣਦਾ ਵਾ ਕਿ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਬਾਹਾਂ ਫੜੀਏ।
ਬਾਹਾਂ ਫੜੀਏ। ਹਾਂ, ਚਲੋ ਇਹੀ ਆਪਾਂ ਨੂੰ ਗੁਰੂਆਂ ਤੋਂ ਮਿਲਿਆ।
ਹਾਂਜੀ ਹਾਂਜੀ।
ਤੇ ਇੱਥੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਕਿਉਂਕਿ ਰਾਹ ਵੀ ਕਾਫੀ ਜ਼ਿਆਦਾ ਖਰਾਬ ਨੇ। ਉਧਰ ਦੂਜੇ ਪਾਸੇ ਇੱਕ ਪੱਕੀ ਸੜਕ ਆਉਂਦੀ ਹੈ, ਉਹ ਵੀ ਕਾਫੀ ਜ਼ਿਆਦਾ ਹੁਣ ਖਰਾਬ ਹੋਈ ਵੀ, ਉੱਥੇ ਵੀ ਟਰਾਲੀਆਂ ਕਾਫੀ ਜ਼ਿਆਦਾ ਗੜੀਆਂ ਹੋਈਆਂ ਨੇ। ਪਰ ਕਿਸੇ ਨਾ ਕਿਸੇ ਤਰੀਕੇ ਕੱਚਿਆਂ ਰਸਤਿਆਂ ਦੇ ਵਿੱਚ ਨੂੰ ਜਿਹੜੀ ਸੰਗਤ ਹੈ ਇੱਥੇ ਲਗਾਤਾਰ ਪਹੁੰਚ ਰਹੀ ਹੈ, ਰਾਹਤ ਸਮੱਗਰੀ ਲਗਾਤਾਰ ਲੈ ਕੇ ਆ ਰਹੇ ਨੇ। ਜਿਹੜੇ ਇਹ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦੇ ਲਈ ਦੂਰੋਂ ਦੂਰੋਂ ਜਿਹੜੇ ਲੋਕ ਨੇ ਉਹ ਲਗਾਤਾਰ ਪਹੁੰਚ ਰਹੇ ਨੇ। ਇੱਥੇ ਅਜਨਾਲੇ ਤੋਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਘਰਾਂ ਦੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇੱਥੇ ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ, ਗਰਾਊਂਡ ਜ਼ੀਰੋ ਤੋਂ ਕਿਹੋ ਜਿਹੇ ਹਾਲਾਤ ਨੇ, ਕਿਉਂਕਿ ਇਹ ਪਿੰਡ ਧੂਸੀ ਦੇ ਜਮਾਂ ਨਜ਼ਦੀਕ ਪੈ ਜਾਂਦੇ ਨੇ, ਬਾਰਡਰ ਏਰੀਆ ਦੂਰ ਕਾਫੀ ਜ਼ਿਆਦਾ। ਮੇਨ ਰੋਡ ਦੀ ਜੇ ਗੱਲ ਕਰ ਲਈਏ ਜਿੱਥੋਂ ਸ਼ਹਿਰ ਦੇ ਨਾਲ ਜੁੜਿਆ ਜਾਂਦਾ ਤਾਂ ਉਹ ਵੀ ਕਾਫੀ ਜ਼ਿਆਦਾ ਦੂਰ ਹੈ ਇੱਥੋਂ। ਤਾਂ ਹੁਣ ਤੁਹਾਨੂੰ ਇੱਥੇ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ। ਕੈਮਰਾਮੈਨ ਲਵਰਾਜ ਦੇ ਨਾਲ ਮੈਂ ਹਰਸ਼ਦੀਪ ਸਿੰਘ, the summer news, Ajnala.